ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰ ਨੇ ਇੱਕ ਨੇ ਸਵਾਲ ਕੀਤਾ ਸੀ, ਕਮੈਂਟ ਸੀ ਵੀ ਫੰਗਸ ਦਾ ਹੱਲ ਦੱਸੋ। ਅਸਲ ਦੇ ਵਿੱਚ ਕਿਸਾਨ ਵੀਰੋ, ਜਿਹੜੀ ਫੰਗਸ ਆ, ਉੱਲੀਆਂ ਨੇ ਜਾਂ ਮਤਲਬ ਜੋ ਧਰਤੀ ਦਾ ਆਪਣੇ ਜੋ ਮਿੱਟੀ ਜਿੱਥੇ ਆਪਾਂ ਖੇਤੀ ਕਰਦੇ ਹਾਂ, ਕੁਦਰਤ ਦਾ ਇੱਕ ਮਤਲਬ ਜੋ ਇੱਕ ਤਰ੍ਹਾਂ ਦਾ ਇਹੋ ਜਿਹਾ ਜਾਣੀ ਸਿਸਟਮ ਬਣਿਆ ਹੋਇਆ ਵੀ ਜਿਹਦੇ ਵਿੱਚ ਕੋਈ ਚੀਜ਼ ਵੱਧ ਘੱਟ ਨਹੀਂ ਹੋ ਸਕਦੀ। ਅਤੇ ਜੇ ਆਪਾਂ ਗੱਲ ਕਰੀਏ ਕੁਦਰਤੀ ਖੇਤੀ ਵਿੱਚ ਬਿਮਾਰੀਆਂ ਦੀ, ਤਾਂ ਮਿੱਟੀ ਇਹ ਕੋਈ ਅੱਜ ਦੀ ਨਹੀਂ ਬਣੀ ਹੋਈ। 1968-65 ਤੋਂ ਬਾਅਦ ਇਹ ਬਿਮਾਰੀਆਂ ਦਾ ਰੌਲਾ ਪਿਆ, ਆਹ ਚੀਜ਼ ਆ ਗਈ, ਆਹ ਆ ਗਈ, ਬਿਮਾਰੀ ਆ ਗਈ, ਫੰਗਸ ਆ ਗਈ, ਉੱਲੀ ਆ ਗਈ, ਜਾਂ ਵੀ ਜੋ ਵੀ ਬਿਮਾਰੀ ਆ, ਇਹ 68-65 ਤੋਂ ਹੀ ਜ਼ਿਆਦਾ ਇਹਨਾਂ ਦਾ ਪ੍ਰਚਾਰ ਹੋਇਆ ਤਾਂ ਕਿ ਉਸ ਬਿਮਾਰੀ ਦਾ ਇਲਾਜ ਕੀਤਾ ਜਾ ਸਕੇ। ਪਰ ਜਿਵੇਂ ਆਪਣਾ ਸਰੀਰ ਆ, ਜੇ ਬਿਮਾਰ ਹੋ ਜਾਵੇ ਤਾਂ ਇਹ ਆਪਣੇ ਆਪ ਦੀ ਰਿਪੇਅਰ ਕਰਨ ਦੀ ਤਾਕਤ ਰੱਖਦਾ, ਪਰ ਆਪਾਂ ਉਸ ਟਾਈਮ ਦਾ ਇੰਤਜ਼ਾਰ ਨਹੀਂ ਕਰਦੇ, ਯਕੀਨ ਨਹੀਂ ਕਰਦੇ। ਆਪਾਂ ਨੂੰ ਲੱਗਦਾ ਵੀ ਰਿਪੇਅਰ ਨਹੀਂ ਹੋਣੀ, ਕਿਉਂਕਿ ਸਰੀਰ ਇੰਨੇ ਕਮਜ਼ੋਰ ਹੋ ਗਏ, ਅੰਦਰਲਾ ਜਿਹੜਾ ਰਿਪੇਅਰ ਕਰਨ ਦਾ ਸਿਸਟਮ ਆ ਉਹ ਨਸ਼ਟ ਹੋ ਚੁੱਕਿਆ ਅਤੇ ਆਪਾਂ ਦਵਾਈਆਂ 'ਤੇ ਨਿਰਭਰ ਹੋ ਰਹੇ ਹਾਂ। ਥੋੜ੍ਹੀ ਜਿਹੀ ਬਿਮਾਰੀ ਆਈ, ਆਪਾਂ ਸਰੀਰ ਝੱਲ ਨਹੀਂ ਸਕਦਾ। ਸੋ ਜਿਹੜੀ ਮਿੱਟੀ ਹੈ ਬਹੁਤ ਮਜ਼ਬੂਤ ਹੈ, ਇਹਦੇ ਵਿੱਚ ਬਹੁਤ ਸਾਰੇ ਸੂਖਮ ਜੀਵ ਨੇ, ਮਾਈਕਰੋਬ ਨੇ, ਜੀਵਾਣੂ ਨੇ ਅਤੇ ਚੰਗੀਆਂ ਮਾੜੀਆਂ ਉੱਲੀਆਂ ਹੁੰਦੀਆਂ ਨੇ। ਚੰਗੀਆਂ ਉੱਲੀਆਂ ਤਾਂ ਵਧਣਗੀਆਂ ਜਦੋਂ ਸਿਸਟਮ ਦੇ ਵਿੱਚ ਆਪਾਂ ਵਧੀਆ ਚੀਜ਼ਾਂ ਪਾ ਰਹੇ ਹਾਂ, ਜਿਹੜੀ ਉਹ ਮਿੱਟੀ ਦੇ ਵਿੱਚ ਮਤਲਬ ਜੇਕਰ ਪਸ਼ੂਆਂ ਦੀ ਰਹਿੰਦ ਖੂੰਹਦ ਪਹੁੰਚਦੀ ਜਿਹੜੀ ਵਧੀਆ ਹੋਵੇ, ਜਿਵੇਂ ਮੱਝਾਂ ਦਾ ਗੋਬਰ ਮੂਤਰ ਆ ਗਿਆ, ਅਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਨਦੀਨ ਪੈਦਾ ਹੁੰਦੇ ਨੇ ਖੇਤ ਵਿੱਚ, ਉਹਨਾਂ ਦੇ ਰਸ ਅਲੱਗ-ਅਲੱਗ ਹੁੰਦੇ ਨੇ, ਕਿਉਂਕਿ 6-7 ਤਰ੍ਹਾਂ ਦੇ ਰਸਾਂ ਦੀ ਜ਼ਰੂਰਤ ਪੈਂਦੀ ਹੈ ਮਿੱਟੀ ਨੂੰ ਵਧੀਆ ਬਣਨ ਲਈ। ਇਹਦੇ ਵਿੱਚ ਮਿੱਠਾ, ਕੌੜਾ, ਖੱਟਾ, ਤਿਖਤ, ਮਤਲਬ ਉਹ ਜਦੋਂ ਸਾਰੇ ਰਸ ਮਿੱਟੀ 'ਚ ਪੈਦਾ ਹੋ ਜਾਂਦੇ ਨੇ ਤਾਂ ਉਸ ਤਰ੍ਹਾਂ ਦੀਆਂ ਉੱਲੀਆਂ ਬਣਦੀਆਂ ਨੇ। ਜਦੋਂ ਇੱਕੋ ਤਰ੍ਹਾਂ ਦੀ ਬਨਸਪਤੀ ਸੜਦੀ ਰਹਿੰਦੀ ਆ ਅਤੇ ਉਹ ਮਤਲਬ ਉਸ ਤਰ੍ਹਾਂ ਉਹਦੇ ਵਿੱਚ ਮਾੜੀਆਂ ਉੱਲੀਆਂ ਪੈਦਾ ਹੋ ਜਾਂਦੀਆਂ ਨੇ, ਮਾੜੀਆਂ ਫੰਗਸਾਂ ਲੱਗਦੀਆਂ ਨੇ ਪੌਦਿਆਂ ਨੂੰ, ਤਾਂ ਉਹ ਬਿਮਾਰ ਹੁੰਦੇ ਨੇ। ਪਰ ਅਸੀਂ 2007 ਤੋਂ ਕਦੇ ਇਸ ਤਰ੍ਹਾਂ ਦੀ ਸਾਨੂੰ ਸਮੱਸਿਆ ਨਹੀਂ ਆਈ ਵੀ ਫੰਗਸ ਆ ਗਈ, ਫਲਾਣੀ ਚੀਜ਼ ਆ ਗਈ, ਕਿਉਂਕਿ ਜਿਹੜੀ ਮਿੱਟੀ ਆ ਖੁਦ ਰਿਪੇਅਰ ਕਰ ਸਕਦੀ ਹੈ। ਮਿੱਟੀ ਮਜ਼ਬੂਤ ਹੋਣੀ ਚਾਹੀਦੀ ਹੈ, ਮਿੱਟੀ ਦੀ ਜਿਹੜੀ ਖੁਸ਼ਬੂ ਆ ਬਹੁਤ ਸ਼ਾਨਦਾਰ ਹੋਣੀ ਚਾਹੀਦੀ ਆ। ਪਰ ਇਹ ਸਮੱਸਿਆ ਬਹੁਤ ਮਾਮੂਲੀ ਜਿਹੀਆਂ ਬਣ ਜਾਂਦੀਆਂ ਨੇ ਕੁਦਰਤੀ ਖੇਤੀ ਵਿੱਚ, ਕਿਉਂਕਿ ਇੱਥੇ ਇੱਕ ਫਸਲ ਨਹੀਂ ਲਈ ਜਾਂਦੀ, ਇੱਕ ਤਰ੍ਹਾਂ ਦਾ ਨਦੀਨ ਨਹੀਂ ਉੱਗਦਾ। ਅਤੇ ਖਾਸ ਗੱਲ ਆ ਵੀ ਜਿਹੜੇ ਪੰਛੀ ਨੇ, ਬਹੁਤ ਤਰ੍ਹਾਂ ਦੇ ਪੰਛੀ ਨੇ, ਕੋਈ ਮਾਸਾਹਾਰੀ ਆ, ਸ਼ਾਕਾਹਾਰੀ ਆ, ਅਤੇ ਉਹਨਾਂ ਦੀਆਂ ਬਿੱਠਾਂ ਜੋ ਖਾਂਦੇ ਪੀਂਦੇ ਨੇ ਉਹ ਖੇਤ 'ਚ ਡਿੱਗਦਾ ਰਹਿੰਦਾ, ਅਤੇ ਉਹਨਾਂ ਵਿੱਚੋਂ ਹੀ ਬਹੁਤ ਸਾਰੇ ਇਸ ਤਰ੍ਹਾਂ ਦੇ ਸੂਖਮ ਬੈਕਟੀਰੀਆ, ਜੀਵਾਣੂ ਪੈਦਾ ਹੁੰਦੇ ਨੇ। ਪਰ ਅਸਲ ਵਿੱਚ ਜਦੋਂ ਧਰਤੀ ਸਹੀ ਹੋ ਜਾਂਦੀ ਆ, ਨਦੀਨ ਸਹੀ ਹੋ ਜਾਂਦੇ ਨੇ, ਤਾਂ ਇਹ ਫੰਗਸਾਂ ਜਾਂ ਕੀਟ ਕੰਟਰੋਲ, ਬਿਮਾਰੀਆਂ ਇਹ ਆਪਣੇ ਆਪ ਹੀ ਦੂਰ ਹੋ ਜਾਂਦੀਆਂ ਨੇ, ਉਹਦਾ ਫਿਕਰ ਕਰਨ ਦੀ ਲੋੜ ਨਹੀਂ ਪੈਂਦੀ। ਹੁਣ ਜੋ ਗੱਲ ਹੈ ਵੀ ਜੇ ਧਰਤੀ ਪਾਣੀ ਵੀ ਘੱਟ ਮੰਗਣ ਲੱਗ ਗਈ ਤਾਂ ਉਹ ਕਿੰਨੀ ਰਿਪੇਅਰ ਹੋ ਚੁੱਕੀ ਆ ਧਰਤੀ ਦੀ, ਕਿੰਨੀ ਉਹ ਸ਼ਾਨਦਾਰ ਹੋ ਚੁੱਕੀ ਆ। ਤੇ ਉਹਦਾ ਕਾਰਨ ਇਹ ਹੈ ਵੀ ਇਹਦੇ ਵਿੱਚ ਸੂਖਮ ਜੀਵਾਂ ਦੀ ਗਿਣਤੀ ਵੱਧ ਗਈ। ਇਹਦੇ ਵਿੱਚ ਚੰਗੇ ਮਾੜੇ ਹਰ ਤਰ੍ਹਾਂ ਦੇ ਜੀਵ ਨੇ ਪੈਦਾ ਹੋਣਾ, ਨਸ਼ਟ ਹੋਣਾ, ਬਣਨਾ। ਜਦੋਂ ਆਪਾਂ ਕਿਸੇ ਚੀਜ਼ ਦੀ ਰਿਪੇਅਰ ਕਰਾਉਣ ਲਈ ਉਹਦੀ ਜਿੱਕਣ ਮੰਨ ਲਓ ਫੰਗਸ ਆ ਗਈ, ਉਹਦਾ ਇਲਾਜ ਕਰਦੇ ਹਾਂ, ਤਾਂ ਜਾਣੇ ਅਣਜਾਣੇ ਦੇ ਵਿੱਚ ਆਪਾਂ ਬਹੁਤ ਸਾਰੀਆਂ ਚੰਗੀਆਂ ਫੰਗਸਾਂ ਨੂੰ ਵੀ ਨਸ਼ਟ ਕਰ ਬੈਠਦੇ ਹਾਂ, ਕਿਉਂਕਿ ਜਿਹੜੀ ਦਵਾਈ ਨੇ ਮਾਰਨਾ ਉਹਨੇ ਮਾਰਨਾ ਹੀ ਆ। ਉਹ ਸਿਰਫ ਉਸੇ ਚੀਜ਼ ਨੂੰ ਮਾਰਨ ਲਈ ਨਹੀਂ ਬਣੀ ਹੁੰਦੀ, ਉਹਦੇ ਨਾਲ ਹੋਰ ਚੀਜ਼ਾਂ ਵੀ ਨਸ਼ਟ ਹੋ ਜਾਂਦੀਆਂ ਨੇ। ਸੋ ਆਪਾਂ ਨੂੰ ਕੁਦਰਤ ਨੂੰ ਸਮਝੀਏ ਤੇ ਕੁਦਰਤੀ ਖੇਤੀ ਵਿੱਚ ਉਹਨਾਂ ਚੀਜ਼ਾਂ ਦਾ ਲਾਭ ਤਾਂ ਹੀ ਉਠਾ ਸਕਦੇ ਹਾਂ ਜੇ ਆਪਾਂ ਕੁਦਰਤ ਨੂੰ ਸਮਝਾਂਗੇ। ਆਪਾਂ ਇਹ ਸੋਚਣਾ ਵੀ ਅਸੀਂ ਉਹ ਖੇਤੀ ਸ਼ੁਰੂ ਕੀਤੀ ਹੈ ਜਿਹਦੇ ਵਿੱਚ ਪੌਦੇ ਨੂੰ ਕੋਈ ਬਿਮਾਰੀ ਨਹੀਂ ਲੱਗਣੀ, ਜੇ ਲੱਗੀ ਹੈ ਤਾਂ ਪੌਦਾ ਵੱਧ ਤੋਂ ਵੱਧ ਕੀ ਹੋ ਜਾਊਗਾ, ਸੁੱਕ ਜਾਊਗਾ, ਸੜ ਜਾਊਗਾ, ਖਤਮ ਹੋ ਜਾਊਗਾ। ਪਰ ਉਸ ਨੂੰ ਖਤਮ ਕਰਨ ਲਈ ਕੁਦਰਤ ਨੇ ਐਸਾ ਜੀਵ ਜਗਤ ਬਣਾਇਆ, ਸਿਸਟਮ ਬਣਾਇਆ ਵੀ ਉਹ ਰਿਪੇਅਰ ਹੁੰਦੀ ਹੈ ਤੇ ਉਹਦੇ ਖਾਤਰ ਇਲਾਜ ਪ੍ਰਣਾਲੀ ਪੈਦਾ ਹੋ ਜਾਂਦੀ ਆ। ਉਹ ਕੋਈ ਵੱਡੀ ਗੱਲ ਨਹੀਂ ਗੀ ਕਿਹੜੀ ਚੀਜ਼ ਨੇ ਫੰਗਸ ਫੈਲਾਈ, ਕਿੱਥੋਂ ਫੈਲੀ, ਕਿਉਂਕਿ ਜਿਹੜੀ ਫੰਗਸ ਫੈਲਦੀ ਆ ਉਹ ਜ਼ਿਆਦਾਤਰ ਜਦੋਂ ਸਿੱਲ ਮਿਲਦੀ ਆ ਉਸ ਤਰ੍ਹਾਂ ਦੀ ਪਾਣੀ ਨਾਲ ਅੱਗੇ ਵੱਧ ਜਾਂਦੀ ਆ। ਜਿਵੇਂ ਆਪਣੇ ਬਹੁਤ ਸਾਰੇ ਪੌਦੇ ਨੇ ਸੁੱਕ ਜਾਂਦੇ ਨੇ, ਪਰ ਜਦੋਂ ਸੁੱਕਦੇ ਕਿਉਂ ਨੇ? ਲੋੜ ਤੋਂ ਵੱਧ ਲਾਇਆ ਗਿਆ ਪਾਣੀ ਆ, ਉਹ ਗਾਹਾਂ ਫੈਲਦੀ ਆ। ਪਰ ਇਸ ਖੇਤ ਵਿੱਚ ਆਪਾਂ ਜੋ ਕੁਦਰਤੀ ਖੇਤੀ ਆ, ਪਾਣੀ ਦੀ ਵਰਤੋਂ ਘੱਟ ਕਰਨੀ ਤਾਂ ਉਹ ਫੰਗਸ ਨਹੀਂ ਫੈਲਦੀ। ਮਿੱਤਰ ਫੰਗਸ, ਦੁਸ਼ਮਣ ਫੰਗਸ, ਇਹ ਸਭ ਆਪਣੀਆਂ ਕਹਿਣ ਦੀਆਂ ਗੱਲਾਂ ਨੇ, ਅਸਲ ਤਾਂ ਕੁਦਰਤ ਆ ਤੇ ਮਿੱਟੀ ਆ। ਤੇ ਗੱਲ ਹੈ ਵੀ ਜੰਗਲਾਂ 'ਚ ਕੋਈ ਫੰਗਸ ਦਾ ਇਲਾਜ ਨਹੀਂ ਹੁੰਦਾ, ਫਿਰ ਵੀ ਹਜ਼ਾਰਾਂ ਮਤਲਬ ਜਿੰਨੇ ਵੀ ਫਲ ਫਰੂਟ ਨੇ, ਹਜ਼ਾਰਾਂ ਕਿਸਮ ਦੇ ਪੌਦੇ ਨੇ, ਜੜੀ ਬੂਟੀਆਂ ਨੇ, ਸਭ ਸੁਰੱਖਿਅਤ ਖੜ੍ਹੀਆਂ ਨੇ ਤੇ ਖੁਦ ਰਿਪੇਅਰ ਹੋ ਰਹੇ ਨੇ, ਬਿਮਾਰੀਆਂ ਨਹੀਂ ਲੱਗਦੀਆਂ। ਸੋ ਆਪਾਂ ਨੂੰ ਇਸ ਤਰ੍ਹਾਂ ਕੁਦਰਤ 'ਤੇ ਛੱਡ ਦੇਣਾ ਚਾਹੀਦਾ ਵੀ ਉਹ ਆਪਣਾ ਇਲਾਜ ਖੁਦ ਕਰ ਸਕਦੀ ਹੈ। ਇਹ ਗੱਲ ਆਪਣੇ ਦਿਮਾਗ 'ਚ ਹੋਣੀ ਚਾਹੀਦੀ ਹੈ। ਜੇ ਇਨਸਾਨ ਇਲਾਜ ਕਰੂਗਾ ਤਾਂ ਉਹ ਵਧੀਆ ਇਲਾਜ ਨਹੀਂ ਕਰ ਸਕਦਾ, ਕਿਉਂਕਿ ਇਨਸਾਨ ਦਾ ਦਿਮਾਗ ਉਸ ਪਰਮਾਤਮਾ ਦੇ ਕੁਦਰਤ ਡਿਜ਼ਾਈਨ ਤੋਂ ਉੱਪਰ ਨਹੀਂ ਹੈਗਾ। ਕਿਉਂਕਿ ਜਿਹੜੀ ਇਹ ਕਰੋੜਾਂ ਸਾਲ ਪਹਿਲਾਂ ਤੋਂ ਬਨਸਪਤੀ ਚੱਲ ਰਹੀ ਹੈ, ਲੱਖਾਂ ਸਾਲਾਂ ਤੋਂ ਇਹਨੂੰ ਡਿਜ਼ਾਈਨ ਕੀਤਾ ਗਿਆ, ਕੁਦਰਤ ਨੇ ਖੁਦ ਡਿਜ਼ਾਈਨ ਹੋਇਆ, ਖੁਦ ਬਣਿਆ। ਪਰ ਆਪਾਂ 'ਚ ਇੰਨੀ ਦਖਲਅੰਦਾਜ਼ੀ ਵੱਧ ਕਰਾਂਗੇ, ਇਨਸਾਨ ਨੇ ਜਿੰਨੀ ਦਖਲਅੰਦਾਜ਼ੀ 1968-65 ਤੋਂ ਲੈ ਕੇ ਹਰੀ ਕ੍ਰਾਂਤੀ ਦੇ ਵਿੱਚ ਵਿੱਚ ਕੀਤੀ ਹੈ, ਉਨੀ ਪਹਿਲਾਂ ਨਹੀਂ ਹੋਈ। ਤੇ ਉਹਦਾ ਰਿਜ਼ਲਟ ਹੈ ਵੀ ਅੱਜ ਫਸਲਾਂ ਤੇ ਨਸਲਾਂ ਦੋਵੇਂ ਬਿਮਾਰ ਹੋ ਚੁੱਕੀਆਂ ਨੇ। ਕੁਦਰਤ 'ਤੇ ਨਿਰਭਰ ਰਹੀਏ, ਕੁਦਰਤ ਖੁਦ ਰਿਪੇਅਰ ਕਰੂਗੀ। ਹਰੇਕ ਜਦੋਂ ਵੀ ਕੋਈ ਤਬਾਹੀ ਆਉਂਦੀ ਆ ਤਾਂ ਕੁਦਰਤ ਆਪਣੇ ਆਪ ਨੂੰ ਰਿਪੇਅਰ ਕਰਦੀ ਆ। ਸੋ ਖੇਤ ਦੀ ਮਿੱਟੀ ਰਿਪੇਅਰ ਕਰ ਸਕਦੀ ਆ। ਇਹ ਜਿਹੜੀਆਂ ਬਰੀਕੀ ਵਾਲੀਆਂ ਚੀਜ਼ਾਂ ਨੇ ਤਾਂ ਬਹੁਤ ਛੇਤੀ ਰਿਪੇਅਰ ਹੋ ਜਾਂਦੀਆਂ ਨੇ, ਕਿਉਂਕਿ ਬਹੁਤ ਸਾਰੀ ਬਨਸਪਤੀ ਹੈ ਜਿਹੜੀ ਰਿਪੇਅਰ ਕਰਨ 'ਚ ਲੱਗੀ ਰਹਿੰਦੀ ਆ। ਸੋ ਆਪਾਂ ਉਹ ਜੀਵਾਂ ਨੂੰ ਸਮਝੀਏ, ਕੁਦਰਤ ਦੇ ਡਿਜ਼ਾਈਨ ਨੂੰ ਸਮਝੀਏ। ਜਦੋਂ ਆਪਾਂ ਇਹ ਚੀਜ਼ਾਂ ਨੂੰ ਸਮਝਾਂਗੇ ਵੀ ਕੁਦਰਤ ਖੁਦ ਕਰ ਰਹੀ ਆ, ਕਿਉਂਕਿ ਆਪਣਾ ਜੋ ਇਹ ਸਮੇਂ ਦੀ ਖੇਤੀ ਹੈ, ਜੋ ਕੈਮੀਕਲ ਖੇਤੀ ਚੱਲ ਰਹੀ ਹੈ, ਬਿਲਕੁਲ ਪਾਣੀ 'ਤੇ ਨਿਰਭਰ ਆ। ਜੇ ਪਾਣੀ ਖਤਮ ਆ ਤਾਂ ਸਮਝੋ ਖੇਤੀ ਖਤਮ ਹੈ। ਜੇ ਪਾਣੀ ਦੀ ਵਰਤੋਂ ਅਸੀਂ ਹਫ਼ਤਾ ਲੇਟ, 2 ਦਿਨ ਲੇਟ ਕਰਦੇ, ਫਸਲ ਤਬਾਹ ਹੋ ਜਾਂਦੀ ਆ। ਪਰ ਕੁਦਰਤੀ ਖੇਤ ਵਿੱਚ ਫਸਲਾਂ ਨਹੀਂ ਸੁੱਕਦੀਆਂ, ਕਿਉਂਕਿ ਇਹਦੇ ਵਿੱਚ ਚੰਗੀਆਂ ਫੰਗਸਾਂ, ਚੰਗੀਆਂ ਉੱਲੀਆਂ, ਬਹੁਤ ਸਾਰੇ ਸੂਖਮ ਜੀਵ ਜਿਉਂਦਾ ਨੇ ਅਤੇ ਵੱਧ ਰਹੇ ਨੇ।
ਕਾਰਨ ਕੀ ਆ ਵੀ ਇਹਦੇ ਵਿੱਚ ਬਨਸਪਤੀ ਦੇ ਵਿੱਚ ਜਿਹੜੇ ਉਹਨੂੰ ਵਧਾਉਣੇ ਵਾਲੇ, ਬਚਾਉਣੇ ਵਾਲੇ, ਅੱਜ ਮੈਂ ਕਿਸੇ ਮਤਲਬ ਵੀਡੀਓ ਵਗੈਰਾ ਦੇਖ ਰਿਹਾ ਸੀ, ਉਹਦੇ ਵਿੱਚ ਇੱਕ ਬੂਟੀ ਦਾ ਆਇਆ ਵੀ ਪੇਟ ਦੇ ਮਲੱਪ ਕੀੜਿਆਂ ਨੂੰ ਨਸ਼ਟ ਕਰਨ ਵਾਲੀ ਬੂਟੀ ਹੈ। ਜੇ ਪਸ਼ੂ ਨੂੰ ਤੁਸੀਂ ਦੇ ਦਿੰਦੇ ਆ ਤਾਂ ਉਹ ਮਤਲਬ ਉਹਦੀ ਪੇਟ ਦੇ ਕੀੜੇ ਵੀ ਮਰ ਜਾਂਦੇ ਨੇ, ਜਦੋਂ ਕਿ ਆਪਣੇ ਖੇਤਾਂ 'ਚ ਆਮ ਉੱਗਦੀ ਹੈ। ਤੇ ਜਦੋਂ ਕੁਦਰਤ ਨੇ ਉਗਾਈ ਹੈ, ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਉਰੇ ਹੋਊਗੀ ਸ਼ਾਇਦ। ਤੇ ਆਹ ਇਸ ਬੂਟੀ ਬਾਰੇ ਸੀ ਵੀ ਇੱਕ ਵੀਡੀਓ ਬਣਾਈ ਹੋਈ ਸੀ ਕਿਸੇ ਕਿਸਾਨ ਵੀਰ ਨੇ ਸ਼ਾਇਦ ਸੀ ਵੀ ਆਹ ਬੂਟੀ ਪਾਓ ਜੀ, ਉਹ ਪਸ਼ੂਆਂ ਦੇ ਪੇਟ ਦੇ ਕੀੜੇ ਖਤਮ, ਜਦੋਂ ਕਿ ਖਾਲਾਂ ਖੂਲਾਂ ਤੇ ਆਮ ਉੱਗਦੀ ਹੈ ਤੇ ਕੌੜੀ ਜਿਹੀ ਹੁੰਦੀ ਹੈ ਤੇ ਦੁੱਧ 'ਚ ਵੀ ਇਹਦਾ ਸਵਾਦ ਬੇਸਵਾਦ ਆਉਣ ਲੱਗ ਜਾਂਦਾ। ਸੋ ਜਦੋਂ ਇਸ ਤਰ੍ਹਾਂ ਦੀ ਹਰੇਕ ਤਰ੍ਹਾਂ ਦਾ ਨਦੀਨ ਤੁਹਾਡੇ ਖੇਤਾਂ 'ਚ ਹਾਜ਼ਰ ਆ, ਤਾਂ ਉਸ ਨਾਲ ਤੁਹਾਡੇ ਪਸ਼ੂਆਂ ਦੀ ਰਿਪੇਅਰ ਵੀ ਹੋ ਜਾਂਦੀ ਆ, ਜਿਹੜੇ ਉਹਨੂੰ ਚਾਰੇ ਨੂੰ, ਨਦੀਨਾਂ ਨੂੰ ਖਾਂਦੇ ਨੇ, ਮਿੱਟੀ ਦੇ ਵਿੱਚ ਪੈਦਾ ਹੁੰਦੇ ਨੇ। ਮਤਲਬ ਇੰਨੇ ਕਿਸਮ ਦੇ ਨਦੀਨ ਪੈਦਾ ਹੋ ਗਏ, ਇਹ ਸੜਨਗੇ, ਸੁੱਕਣਗੇ, ਜੜ੍ਹਾਂ 'ਚ ਬੈਕਟੀਰੀਆ ਪੈਦਾ ਹੋਣਗੇ, ਤਾਂ ਉਸ ਤਰ੍ਹਾਂ ਆਪਣੀਆਂ ਇਹ ਫੰਗਸਾਂ ਵਧੀਆ ਬਣ ਜਾਣਗੀਆਂ। ਸੋ ਫੰਗਸਾਂ ਦਾ ਜਾਂ ਪੌਦੇ ਨੂੰ ਕੋਈ ਬਿਮਾਰੀ ਲੱਗਦੀ ਆ, ਉਹਦਾ ਕੀ ਕਾਰਨ ਆ, ਉਹ ਕੁਦਰਤ ਖੁਦ ਰਿਪੇਅਰ ਕਰ ਸਕਦੀ ਆ। ਇਸ ਖੇਤੀ ਨੂੰ ਸਮਝ ਕੇ ਦੇਖੀਏ, ਕਿਉਂਕਿ ਅਸੀਂ 2007 ਤੋਂ ਕਰ ਰਹੇ ਹਾਂ। ਇੰਨੇ ਲੰਬੇ ਸਮੇਂ 'ਚ ਕੋਈ ਮੈਨੂੰ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਵੀ ਆਹ ਬਿਮਾਰੀ ਫੈਲ ਗਈ, ਸਾਰੇ ਖੇਤ 'ਚ ਫੈਲ ਜਾਵੇ। ਜੋ ਫੈਲੂ ਤਾਂ ਕੁਛ ਏਰੀਆ ਹੋਊਗਾ, ਰਿਪੇਅਰ ਹੋ ਜੂਗੀ। ਸੋ ਡਰਨ ਦੀ ਲੋੜ ਨਹੀਂ ਕਿਸਾਨ ਵੀਰਾਂ ਨੂੰ, ਬਸ ਸਮਝਣ ਦੀ ਲੋੜ ਹੈ, ਕਿਉਂਕਿ ਜਿਹੜੀ ਕੁਦਰਤ ਹੈ ਇਹਦਾ ਅੰਤ ਆਪਾਂ ਪਾ ਨਹੀਂ ਸਕਦੇ। ਤੇ ਮਤਲਬ ਇੰਨਾ ਇਹਦੇ ਵਿੱਚ ਤਗੜਾ ਸਿਸਟਮ ਹੈ ਵੀ ਜਿਹੜਾ ਆਪਾਂ ਸੋਚ ਵੀ ਨਹੀਂ ਸਕਦੇ। ਧਰਤੀ ਦੇ ਵਿੱਚ ਵੀ ਕਿੰਨਾ ਜੀਵਨ ਆ, ਆਪਾਂ ਤਾਂ ਸਿਰਫ ਗੰਡੋਇਆਂ ਤੱਕ ਹੀ ਪਤਾ ਵੀ ਗੰਡੋਏ ਨੇ ਜਾਂ ਹੋਰ ਬਹੁਤੇ ਜੀਵਨ ਜਿਹੜੇ ਖੱਡਾਂ ਕਰਕੇ ਰਹਿੰਦੇ ਨੇ, ਬਰਸਾਤਾਂ 'ਚ ਕੀੜੇ ਨਿਕਲਦੇ ਨੇ। ਤੇ ਜਿਹੜਾ ਮਤਲਬ ਕੀਟ ਆ, ਇਹਦਾ ਵੀ ਸਮਾਂ ਹੁੰਦਾ ਵੀ ਇਸ ਰੁੱਤ 'ਚ ਆਹ ਕੀਟ ਵਧੂ, ਇਸ ਰੁੱਤ 'ਚ ਆਹ ਵਧੂ, ਸੋ ਚੱਲਦਾ ਰਹਿੰਦਾ। ਆਪਾਂ ਕੁਦਰਤ ਦੇ ਚੱਕਰ ਨੂੰ ਸਮਝੀਏ, ਉਹਦੇ ਨਾਲ ਨਾਲ ਤੁਰੀਏ, ਉਹਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ, ਮਾਰਾ ਮਾਰੀ ਦੀ ਖੇਤੀ ਤੋਂ ਬਾਹਰ ਆ ਜਾਈਏ। ਕੋਈ ਦੁਸ਼ਮਣ ਨਹੀਂ ਹੁੰਦਾ, ਕੋਈ ਮਿੱਤਰ ਨਹੀਂ ਹੁੰਦਾ, ਕੁਦਰਤ 'ਤੇ ਛੱਡ ਦਈਏ, ਉਹਦਾ ਰਿਜ਼ਲਟ ਦੇਖੀਏ ਅਖੀਰ ਤੱਕ ਕੀ ਆਉਂਦਾ। ਸੋ ਜਦੋਂ ਆਪਾਂ ਸਮਝਾਂਗੇ ਤਾਂ ਆਪਾਂ ਨੂੰ ਇਹ ਜਿੰਨੇ ਵੀ ਸੂਖਮ ਜੀਵ ਨੇ, ਇਹਨਾਂ ਤੋਂ ਕੋਈ ਡਰ ਨਹੀਂ ਰਹਿਣਾ, ਕੋਈ ਭੈ ਨਹੀਂ ਰਹਿਣਾ ਤੇ ਆਪਾਂ ਨੂੰ ਸਾਰੇ ਪਰਮਾਤਮਾ ਦੀ ਬਣਾਈ ਹੋਈ ਰਜ਼ਾ 'ਚ ਸਾਰੇ ਠੀਕ ਲੱਗਣ ਲੱਗ ਜਾਣਗੇ। ਜਦੋਂ ਕਿਸੇ ਨੂੰ ਮਾਰਾਂਗੇ, ਇਲਾਜ ਕਰਾਂਗੇ, ਤਾਂ ਉਹਦਾ ਰਿਜ਼ਲਟ ਕੋਈ ਹੋਰ ਹੀ ਆ ਜਾਣਾ। ਸੋ ਇਹਨੂੰ ਸਮਝੀਏ, ਜੰਗਲ ਦੇ ਸਿਧਾਂਤਾਂ ਨੂੰ ਸਮਝ ਕੇ ਵੀ ਕੁਦਰਤ ਨੂੰ ਕਿਵੇਂ ਬਚਾਉਣਾ, ਕਿਵੇਂ ਲਾਭ ਲੈਣਾ। ਸੋ ਉਸ ਤਰ੍ਹਾਂ ਬਾਕੀ ਇਹ ਵੀ ਹੁੰਦਾ ਵੀ ਆਪਣੇ ਪੌਦਿਆਂ ਨੂੰ ਵੀ ਜਿਹੜੇ ਲਾ ਰਹੇ ਆ ਵੀ ਉਹ ਬਿਮਾਰ ਆ ਜਾਂਦੇ ਨੇ, ਤਾਂ ਉਹਨਾਂ ਨੂੰ ਬਿਮਾਰੀ ਪਹਿਲਾਂ ਹੀ ਲੱਗੀ ਹੁੰਦੀ ਆ ਪਨੀਰੀਆਂ ਤੋਂ, ਬੀਜਾਂ ਤੋਂ, ਉਹ ਚੀਜ਼ਾਂ ਧਿਆਨ ਰੱਖ ਲਿਆ ਕਰੀਏ। ਬਾਕੀ ਇਹ ਆ ਵੀ ਹੁਣ ਗੱਲ ਲੰਬੀ ਜਾਂਦੀ ਆ। ਸੋ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।